ਡਿਵੈਲਪਮੈਂਟ ਹੈਗੀ ਹੈ ਇਸ ਮਰਡਰ ਕੇਸ 'ਚ?
ਦੇਖੋ, ਤੁਸੀਂ ਜਿਵੇਂ ਜਾਣਦੇ ਆ ਕਿ ਸਤਾਰਾਂ ਤਰੀਕ ਨੂੰ ਸ਼੍ਰੀ ਮਯੰਕ ਮਹਾਜਨ, ਜਿਹੜੇ ਕਿ ਫਾਈਨੈਂਸ ਦਾ ਕੰਮ ਕਰਦੇ ਸੀਗੇ, ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਸੀਗਾ। ਇੱਕ ਰਿਵਾਲਵਰ ਦੇ ਨਾਲ ਫਾਇਰ ਜਿਹੜਾ ਕਿ ਉਹਨਾਂ ਦੇ ਸਿਰ ਦੇ ਵਿੱਚ ਲੱਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ ਹਸਪਤਾਲ ਦੇ ਵਿੱਚ। ਇਸ ਲੜੀ ਵਿੱਚ ਅਸੀਂ ਪਹਿਲਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਮੇਨ ਜਿਹੜਾ ਹੈਗਾ ਆ ਕਿਲਰ ਹੈਗਾ, ਜਿਹਨੇ ਗੋਲੀ ਮਾਰੀ ਸੀ, ਉਹ ਗ੍ਰਿਫਤਾਰ ਕਰ ਚੁੱਕਾ, ਉਹਦਾ ਵਹੀਕਲ ਪਲੱਸ ਉਸ ਤੋਂ ਜਿਹੜਾ ਹੈਗਾ ਆ ਪਹਿਲਾਂ ਦੋ ਲੱਖ ਰੁਪਇਆ ਜਿਹੜੀ ਕਿ ਉਹਨੂੰ ਰਿਵਾਰਡ ਮਨੀ ਮਿਲੀ ਆ ਮਯੰਕ ਮਹਾਜਨ ਨੂੰ ਕਤਲ ਕਰਨ ਲਈ, ਉਹ ਬਰਾਮਦ ਹੋਈ ਆ ਤੇ ਉਣੰਜਾ ਹਜ਼ਾਰ ਪੰਜ ਸੌ ਜਿਹੜੇ ਹੈਗੇ ਆ ਉਹ ਕੱਲ ਬਰਾਮਦ ਹੋਏ ਆ। ਇਹਦੇ ਵਿੱਚ ਅਸੀਂ ਮੇਨ ਜਿਹੜਾ ਸਾਜ਼ਿਸ਼ ਕਰਤਾ ਜਾਂ ਮੇਨ ਦੋਸ਼ੀ ਆ, ਉਹ ਭਾਨੂ ਪ੍ਰਤਾਪ ਸਿੰਘ ਆ, ਜਿਹੜਾ ਕਿ ਜੰਮੂ ਕਸ਼ਮੀਰ ਕਠੂਆ ਡਿਸਟ੍ਰਿਕਟ ਦਾ ਰਹਿਣ ਵਾਲਾ ਆ। ਔਰ ਇਸ ਦੇ ਜਿਹੜੇ ਇਹ ਮਯੰਕ ਮਹਾਜਨ ਦੇ ਨਾਲ ਮਤਭੇਦ ਹੈਗੇ ਆ, ਉਹ ਮਤਭੇਦ ਇੱਥੇ ਤੱਕ ਸੀਮਤ ਨਹੀਂ ਹੈ। ਉਹ ਮਤਭੇਦ ਲੜਾਈ ਝਗੜੇ, ਫੌਜਦਾਰੀਆਂ, ਅਲੱਗ-ਅਲੱਗ ਸਰਕਾਰੀ ਅਦਾਰਿਆਂ ਦੇ ਵਿੱਚ ਚੱਲ ਰਹੇ ਕੇਸ, ਐਨਜੀਟੀ ਵਿੱਚ ਚੱਲ ਰਹੇ ਕੇਸ ਤੇ ਹੋਰ ਜਿਹੜੇ ਹੈਗੇ ਆ ਜਿਹੜੇ ਮਹਿਕਮੇ ਸੈਂਟਰਲ ਗਵਰਨਮੈਂਟ ਦੇ ਆ, ਉਹਨਾਂ ਦੇ ਵਿੱਚ ਚੱਲ ਰਹੇ ਕੇਸ ਸਾਰੇ ਉਸ ਪਿੱਛੇ ਰੋਸ਼ਨੀ ਪਾਉਂਦੇ ਆ ਕਿ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਲਿਟੀਗੇਸ਼ਨ ਬਹੁਤ ਜ਼ਿਆਦਾ ਸੀਗੀ ਔਰ ਉਹਦੇ ਤੱਥ ਐਂਡ ਸਬੂਤ ਸਾਡੇ ਪਾਸ ਕਾਫੀ ਨੇ। ਤੱਥਾਂ, ਸਬੂਤਾਂ ਤੇ ਹੋਰ ਜਿਹੜੇ ਹੈਗੇ ਆ ਪੁੱਛਗਿੱਛ ਦੇ ਆਧਾਰਿਤ ਇਹ ਜਿਹੜਾ ਦੋਸ਼ੀ ਆ ਭਾਨੂ ਪ੍ਰਤਾਪ ਸਿੰਘ, ਇਹ ਨਾਮਜ਼ਦ ਕਰ ਲਿਆ ਗਿਆ ਸੀਗਾ। ਉਸ ਤੋਂ ਬਾਅਦ ਨਾਮਜ਼ਦ ਦੋਸ਼ੀ ਭਾਨੂ ਪ੍ਰਤਾਪ ਸਿੰਘ ਨੂੰ ਜਿਹੜਾ ਹੈਗਾ ਆ ਅੱਜ ਸਵੇਰੇ, ਜਾਣੀ ਕਿ ਕੱਲ ਦੀ ਤੇ ਅੱਜ ਦੀ ਰਾਤ ਨੂੰ ਕੈਂਪੇਗੌੜਾ ਇੰਟਰਨੈਸ਼ਨਲ ਏਅਰਪੋਰਟ ਬੈਂਗਲੁਰੂ ਤੇਲੰਗਾਨਾ ਸਟੇਟ ਤੋਂ ਜਿਹੜਾ ਹੈਗਾ ਆ ਤੇਲੰਗਾਨਾ ਪੁਲਿਸ ਦੇ ਸਹਿਯੋਗ ਦੇ ਨਾਲ Pathankot ਪੁਲਿਸ ਨੇ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਹਨੂੰ ਜਹਾਜ਼ ਤੋਂ, ਏਅਰ ਇੰਡੀਆ ਦੀ ਫਲਾਈਟ ਤੋਂ ਉਤਰਦਿਆਂ ਹੋਇਆ ਜਿਹੜਾ ਹੈਗਾ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਦੋਸ਼ੀ ਪਹਿਲਾਂ ਜਿਸ ਦਿਨ ਮਰਡਰ ਹੁੰਦਾ ਉਸ ਦਿਨ ਹੀ ਪੰਜਾਬ ਨੂੰ ਇਹ ਇੱਥੋਂ ਛੱਡ ਜਾਂਦਾ। ਛੱਡਣ ਤੋਂ ਬਾਅਦ ਇਹ ਚਕਮਾ ਦੇਣ ਲਈ ਸਮੇਤ ਪਰਿਵਾਰ ਆਪਣੇ ਜੈਪੁਰ ਚਲੇ ਜਾਂਦਾ। ਜੈਪੁਰ ਤੱਕ ਸਾਨੂੰ ਤਕਨੀਕੀ ਸਾਧਨਾਂ ਰਾਹੀਂ ਸੂਚਨਾਵਾਂ ਪ੍ਰਾਪਤ ਹੋਣ ਤੇ ਇੱਕ ਪਾਰਟੀ ਸਾਡੀ ਜਿਹੜੀ ਆ ਜੈਪੁਰ ਜਾਂਦੀ ਹੈ, ਪੁਲਿਸ ਪਾਰਟੀ। ਜਿਉਂ ਹੀ ਇਹ ਪਾਰਟੀ ਪਹੁੰਚਦੀ ਹੈ, ਉੱਥੋਂ ਫਰਦਰ ਇਹ ਚਕਮਾ ਦੇਣ ਲਈ ਬੈਂਗਲੁਰੂ ਜਿਹੜਾ ਹੈਗਾ ਉਹ ਫਲਾਈਟ ਫੜ ਲੈਂਦਾ ਏਅਰ ਇੰਡੀਆ ਦੀ। ਸੋ ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਹਾਈਲਾਈਟ ਕੀਤਾ ਹੋਇਆ ਸੀਗਾ। ਸਾਡੇ ਸੀਨੀਅਰ ਆਫੀਸਰਸ ਉਹਨਾਂ ਦੀ ਮਦਦ ਦੇ ਨਾਲ ਤੇ ਇੰਟਰਸਟੇਟ ਸਾਡੀ ਜਿਹੜੀ ਹੈਗੀ ਆ ਕੋਆਰਡੀਨੇਸ਼ਨ ਦੇ ਨਾਲ ਇਹਨੂੰ ਜਿਹੜਾ ਹੈਗਾ ਆ ਉਹ ਉੱਥੋਂ ਕੈਂਪੇਗੌੜਾ ਇੰਟਰਨੈਸ਼ਨਲ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਇਹਦੀ ਜਿਹੜੀ ਕਾਨੂੰਨਨ ਕਾਰਵਾਈ ਹੈਗੀ ਆ, ਅਦਾਲਤੀ ਕਾਰਵਾਈ ਆ, ਉਹ ਕੈਂਪੇਗੌੜਾ ਇੰਟਰਨੈਸ਼ਨਲ ਏਅਰਪੋਰਟ ਨੂੰ ਲੱਗਦੇ ਹੋਏ ਪੁਲਿਸ ਜਿਹੜਾ ਹੈਗਾ ਉਹਨਾਂ ਦੀ ਅਦਾਲਤ ਹੈਗੀ ਆ ਉੱਥੇ ਚੱਲ ਰਹੀ ਆ। ਉਸ ਤੋਂ ਬਾਅਦ ਇਹਨੂੰ ਟ੍ਰਾਂਜ਼ਿਟ ਰਿਮਾਂਡ ਰਾਹੀਂ ਜਿਹੜਾ ਹੈਗਾ ਆ ਉਹ Pathankot ਲਿਆਂਦਾ ਜਾਏਗਾ।
ਸਰ, ਅਨਦਰ ਇਹਦੇ ਵਿੱਚ ਜਿਹੜੇ ਅ, ਦੋਸ਼ੀ ਸੀਗੇ, ਉਹ ਉਹ ਉਹਨਾਂ ਤੇ ਕੋਈ ਕਾਰਵਾਈ ਅੱਗੇ ਪੁਲਿਸ ਫਰਦਰ?
ਇਹਦੇ ਵਿੱਚ ਦੋ ਦੋਸ਼ੀ ਹਜੇ ਹੋਰ ਰਹਿੰਦੇ ਨੇ।
ਸ਼ਮਸ਼ੇਰ ਸਿੰਘ ਸ਼ੇਰਾ ਤੇ ਜਤਿੰਦਰ ਉਰਫ ਕੱਟੂ। ਇਹਨਾਂ ਨੂੰ ਅਸੀਂ ਅ, ਸਿਰਤੋੜ ਯਤਨ ਕਰ ਰਹੇ ਹਾਂ ਕਿ ਇਹਨਾਂ ਨੂੰ ਅ, ਜਲਦ ਤੋਂ ਜਲਦ ਗ੍ਰਿਫਤ ਕੀਤਾ ਗ੍ਰਿਫਤਾਰ ਕੀਤਾ ਜਾ ਸਕੇ। ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਆ, ਇਹਦੇ ਵਿੱਚ ਕੰਮ ਕਰ ਰਹੀਆਂ। ਬਹੁਤ ਵੱਡੀ ਟੀਮ ਇਸ ਅ, ਜਿਹੜੀ ਹੈਗੀ ਆ ਇਹਦੇ ਕੇਸ ਨੂੰ ਇਨਵੈਸਟੀਗੇਟ ਕਰਨ ਵਿੱਚ ਲੱਗੀ ਹੋਈ ਔਰ ਲਗਾਤਾਰ ਚੌਵੀ ਜਿਹੜੀ ਆਵਰਸ ਜਿਹੜੀ ਹੈਗੀ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਔਰ ਮੈਨੂੰ ਉਮੀਦ ਹੈ ਕਿ ਜਲਦ ਉਹ ਵੀ ਗ੍ਰਿਫਤਾਰ ਹੋਣਗੇ।